ਪ੍ਰੈਸ ਵਾਸਤੇ ਕੈਂਪ ਆਪਾਂ ਆਰਗੇਨਾਈਜ਼ ਕੀਤਾ।
ਅ, ਮੈਂ doctor Rajan Arora, director R P Arora Medicity, eye specialist. ਮੈਂ ਇੱਥੇ ਇੰਚਾਰਜ ਹਾਂ ਆਈ ਆਈ ਡਿਪਾਰਟਮੈਂਟ ਦਾ। ਅ, ਰੋ- ਅ, ਅੱਗੇ ਅਸੀਂ ਇਸ ਤਰ੍ਹਾਂ ਕਰਦੇ ਸੀ ਕਿ ਅਸੀਂ ਸਕੂਲਾਂ ਵਗੈਰਾ ਦੇ ਤੇ ਕੈਂਪ ਲਗਾਉਂਦੇ ਰਹਿੰਦੇ ਸੀ। ਅੱਜ ਫਸਟ ਇੱਕ ਉਪਰਾਲਾ ਮੈਂ ਪਹਿਲੀ ਵਾਰੀ ਕੀਤਾ ਵਾ ਕਿ ਅੱਜ ਅਸੀਂ ਮੀਡੀਆ ਐਂਡ ਮੀਡੀਆ ਤੇ ਉਹਨਾਂ ਦੇ ਰਿਲੇਸ਼ਨ 'ਚ, ਉਹਨਾਂ ਦੇ ਰਿਲੇਟਿਵ ਪਲੱਸ ਉਹਨਾਂ ਦੀ ਫੈਮਿਲੀ ਵਾਸਤੇ ਨਾ ਅੱਜ ਇੱਕ ਅਸੀਂ ਆਈ ਚੈੱਕਅਪ ਕੈਂਪ ਆਰਗੇਨਾਈਜ਼ ਕੀਤਾ। ਇਸ ਵਿੱਚ ਆਈਜ਼ ਦਾ ਐਗਜ਼ਾਮਿਨ ਕੀਤਾ ਗਿਆ, ਈਵਨ ਰੈਟੀਨਾ ਦਾ ਐਗਜ਼ਾਮਿਨ, O C T examination ਕੀਤੀ ਗਈ, ਪਲੱਸ ਵਿਜ਼ਨ ਰਿਫਰੈਕਸ਼ਨ ਵਗੈਰਾ ਚੈੱਕ ਕੀਤੀ ਗਈ, ਜਿਸ 'ਚ ਵਿਜ਼ਨ ਚੈੱਕ ਕੀਤੀ ਗਈ ਤੇ ਉਹਨਾਂ ਵਿੱਚ ਜਿਨ੍ਹਾਂ ਨੂੰ ਜਿਸ ਚੀਜ਼ ਦੀ ਜ਼ਰੂਰਤ ਸੀ, ਜਿਵੇਂ ਜਿਸ ਨੂੰ ਆਈ ਡ੍ਰੌਪ ਵਗੈਰਾ ਦੀ ਜ਼ਰੂਰਤ ਸੀ, ਉਹਨਾਂ ਨੂੰ ਆਈ ਡ੍ਰੌਪ ਦਿੱਤੀ ਗਈ ਤੇ ਜਿਨ੍ਹਾਂ ਨੂੰ ਐਨਕ ਵਗੈਰਾ ਦੀ ਜ਼ਰੂਰਤ ਸੀ, ਐਨਕ ਵਗੈਰਾ ਦਿੱਤੀ ਗਈ ਉਹਨਾਂ ਨੂੰ। ਇੱਕ ਇੱਕ ਕੰਪਲੀਟ ਛੋਟਾ ਇੱਕ ਨਾਰਮਲ ਤੋਂ ਵਧੀਆ ਵੱਡਾ ਇੱਕ ਇੱਕ ਕੰਪਲੀਟ ਚੈੱਕਅਪ ਕੈਂਪ ਹੈ। ਇਹਦੇ ਵਿੱਚ ਜਿਵੇਂ ਇਹ ਨਹੀਂ ਕਿ ਇਕੱਲਾ ਵਿਜ਼ਨ ਚੈੱਕ ਕੀਤੀ ਗਈ ਤੇ ਇਕੱਲਾ ਆਪਣਾ ਅਸੀਂ ਆਈ ਡ੍ਰੌਪ ਵਗੈਰਾ ਦਿੱਤੀ। ਇਹਦੇ ਵਿੱਚ ਕੰਪਲੀਟ ਚੈੱਕਅਪ ਕੀਤਾ ਗਿਆ, ਜਿਹਦੇ 'ਚ ਅਸੀਂ ਰੈਟੀਨਾ ਵਗੈਰਾ, O C T ਵਗੈਰਾ, ਜਿਹਨੂੰ ਲੇਜ਼ਰ ਦੀ ਜ਼ਰੂਰਤ ਹੈ ਉਹਨਾਂ ਦੀ ਲੇਜ਼ਰ ਵਗੈਰਾ ਕੀਤੀ ਗਈ। ਅਸੀਂ ਸਭ ਕੁਝ ਉਹਨਾਂ ਦੇ ਵਿੱਚ ਪ੍ਰੋਵਾਈਡ ਕੀਤਾ ਅੱਜ ਨਾ।
ਮੈਂ ਗੁਰਦਾਸਪੁਰ ਤੋਂ ਪੱਤਰਕਾਰ ਬਾਲਕ੍ਰਿਸ਼ਨ ਕਾਲੀਆ, ਰਜਿਸਟਰਡ ਜਰਨਲਿਸਟ ਐਸੋਸੀਏਸ਼ਨ ਤੋਂ ਪ੍ਰਧਾਨ। ਅੱਜ ਅਸੀਂ ਆਪਣੇ ਸਾਰੇ ਗੁਰਦਾਸਪੁਰ ਸ਼ਹਿਰ ਦੇ ਨਹੀਂ, ਜ਼ਿਲ੍ਹੇ ਦੇ ਪੱਤਰਕਾਰਾਂ ਵਾਸਤੇ ਇੱਕ free eye camp doctor R P Arora hospital ਦੇ ਡਾਕਟਰ ਰਾਜਨ ਸਾਹਿਬ ਕੋਲ ਲਵਾਇਆ ਵਾ। ਕੈਂਪ ਤੇ ਵੇਖੋ ਅ, ਆਮ ਤੇ ਬਹੁਤ ਲੱਗਦੇ ਨੇ। ਸਾਡਾ ਸਿਰਫ ਅੱਜ ਦਾ ਜਿਹੜਾ ਡਾਕਟਰ ਸਾਹਿਬ ਦਾ thanks ਅਸੀਂ ਕਰਾਂਗੇ, ਇਹਨਾਂ ਨੇ ਮੀਡੀਆ ਵਾਸਤੇ ਇਨੀਸ਼ੀਏਟਿਵ ਲਿਆ ਔਰ ਮੀਡੀਆ ਪਰਸਨ ਵਾਸਤੇ ਉਹਨਾਂ ਨੇ ਫ੍ਰੀ ਕੈਂਪ ਆਰਗੇਨਾਈਜ਼ ਕੀਤਾ। ਕੈਂਪ ਦੇ ਵਿੱਚ ਸਾਰੀਆਂ ਮਸ਼ੀਨਾਂ ਦੇ ਵਿੱਚ ਟੈਸਟ ਕੀਤੇ ਆ ਔਰ ਨਾਲ ਜਿਨ੍ਹਾਂ ਨੂੰ ਪੱਤਰਕਾਰਾਂ ਨੂੰ, ਉਹਨਾਂ ਦੇ ਫੈਮਿਲੀ ਮੈਂਬਰਾਂ ਨੂੰ ਮੌਕੇ ਤੇ ਜਿਹੜੀ ਅ, ਐਨਕ ਵਗੈਰਾ ਵੀ ਲਾ ਕੇ ਦਿੱਤੀ ਆ। ਅਸੀਂ ਸਿਰਫ ਇਹ ਕਹਾਂਗੇ ਵੀ ਇਹ ਪਹਿਲਾ ਵੱਡਾ ਕੈਂਪ ਸੀ ਗੁਰਦਾਸਪੁਰ ਸ਼ਹਿਰ ਦੇ ਵਿੱਚ ਜਿਹੜਾ ਸਿਰਫ ਪ੍ਰੈਸ ਵਾਸਤੇ ਹੀ ਆਰਗੇਨਾਈਜ਼ ਕੀਤਾ ਵਾ ਡਾਕਟਰ ਸਾਹਿਬ ਉਹਨਾਂ ਨੇ ਡਾਕਟਰ ਆਰ ਪੀ ਅਰੋੜਾ ਹਸਪੀਟਲ ਵੱਲੋਂ। ਅਸੀਂ ਡਾਕਟਰ ਸਾਹਿਬ ਕੋਲ ਉਮੀਦ ਇਹ ਵੀ ਕਰਾਂਗੇ ਵੀ ਜਿਹੜੇ ਅੱਗੇ ਤੋਂ ਜਿਹੜੇ ਸਾਡੇ ਹੋਰ ਵੀ ਮੈਡੀਕਲ ਜਿਹੜੇ ਕੈਂਪ ਤੁਸੀਂ ਆਰਗੇਨਾਈਜ਼ ਕਰੋਗੇ, ਅਸੀਂ ਤੁਹਾਡਾ ਪੂਰਾ ਸਾਥ ਵੀ ਦੇਵਾਂਗੇ, ਕਿਉਂਕਿ ਹਸਪੀਟਲ ਇੰਨਾ ਵਧੀਆ ਕੰਮ ਕਰ ਰਿਹਾ ਵੀ ਇਹਦਾ ਜਿਹੜੀ ਚਰਚਾ ਦੂਰ ਤੱਕ ਜਾਣੀ ਬਹੁਤ ਜ਼ਰੂਰੀ ਆ। ਵੀਰਵਾਰ ਟੋਟਲ ਇਹਨਾਂ ਦੇ ਓ ਪੀ ਡੀ ਫ੍ਰੀ ਹੁੰਦੀ ਹੈ, ਕੋਈ ਵੀ ਆ ਕੇ ਆਪਣਾ ਡਾਕਟਰ ਪਾਇਲ ਨੂੰ ਜਾਂ ਡਾਕਟਰ ਰਾਜਨ ਨੂੰ ਆਪਣਾ ਫ੍ਰੀ ਓ ਪੀ ਡੀ ਦਿਖਾ ਸਕਦਾ ਤੇ ਆਰਥੋ ਸਪੈਸ਼ਲਿਸਟ ਵੀ ਇਹਨਾਂ ਕੋਲ ਨੇ, ਸਾਰੇ ਮਲਟੀ ਸਪੈਸ਼ਲਿਟੀ ਹਸਪੀਟਲ ਆ, ਟੋਟਲ ਸਾਰੇ ਡਾਕਟਰ ਨੇ। ਤੇ ਸਾਨੂੰ ਤਾਂ ਸਿਰਫ ਇਹ ਹੈ ਵੀ ਦੇਖੋ, ਮੀਡੀਆ ਲਾਈਨ ਦੇ ਵਿੱਚ ਤੇ ਕਦੀ ਕਿਸੇ ਨੇ ਇਨੀਸ਼ੀਏਟਿਵ ਲਿਆ ਨਹੀਂ ਔਰ ਅੱਜ ਆਈਜ਼ ਦਾ ਦੌਰ ਵੇਖੋ, ਆਈਜ਼ ਜਿਹੜੀਆਂ ਮੋਬਾਈਲ ਯੂਜ਼ ਨਾਲ ਜਾਂ ਲੈਪਟਾਪ ਯੂਜ਼ ਨਾਲ ਔਰ ਬਹੁਤ ਸਾਰਾ ਆਈਜ਼ ਤੇ ਇਫੈਕਟ ਵੀ ਪੈ ਰਿਹਾ। ਤੇ ਹੁਣ ਜਿਹੜੇ ਹਾਲਾਤ ਇਹ ਸੀ ਕਿ ਜਿੰਨੇ ਵੀ ਇਹ ਜਰਨਲਿਸਟ ਸਾਰਿਆਂ ਨੇ ਚੈੱਕ ਕਰਾਈਆਂ, ਸਾਰਿਆਂ ਦਾ ਕਿਤੇ ਨਾ ਕਿਤੇ ਅ, ਫਰਕ ਰਿਹਾ। ਮੈਨੂੰ ਵੀ ਐਨਕ ਲੱਗੀ ਆ। ਤੇ ਇਹ ਹੈ ਕਿ ਸਿਰਫ ਹੁਣ ਚਲੋ ਅੱਗੋਂ ਡਾਕਟਰ ਸਾਹਿਬ ਦੀ ਦ- ਦਿਸ਼ਾ ਨਿਰਦੇਸ਼ ਤੇ ਆਪਾਂ ਆਈਜ਼ ਦਾ ਬਿਲਕੁਲ ਜਿਹੜਾ ਕੇਅਰ ਕਰਾਂਗੇ ਔਰ ਧਿਆਨ ਰੱਖਾਂਗੇ ਵੀ ਕਿੱਦਾਂ ਕਿੱਦਾਂ ਇਹਨੂੰ ਅ, ਆਪਣੇ ਅੱਗੋਂ ਤੋਂ ਇਹਦੀ ਪਲੈਨਿੰਗ ਰਹਿਣੀ ਚਾਹੀਦੀ, ਆਈਜ਼ ਦੇ ਕਿਹੜੇ ਕਿਹੜੇ ਡ੍ਰੌਪਸ ਪੈਣੇ ਚਾਹੀਦੇ ਆ। ਤੇ ਐਂਡ ਤੇ ਫਿਰ ਮੈਂ thanks ਕਰਾਂਗਾ ਡਾਕਟਰ ਸਾਹਿਬ ਦਾ। ਡਾਕਟਰ ਸਾਹਿਬ, ਇਹ ਤੁਹਾਡੇ ਕੋਲ ਅੱਗੇ।